ਬਰਖਾਸਤ ਪੁਲਿਸ ਇੰਸਪੈਕਟਰ ਗੁਰਮੀਤ ਸਿੰਘ ਪਿੰਕੀ ਵੱਲੋਂ ਇੱਕ ਇੰਟਰਵਿਊ 'ਚ ਕਾਲੇ ਦੌਰ ਵੇਲੇ ਪੁਲਿਸ ਵਾਲਿਆਂ ਦੀਆਂ ਵਧੀਕੀਆਂ ਦਾ ਖੁਲਾਸਾ ਕੀਤਾ ਗਿਆ ਸੀ, ਜਿਸ ਵਿੱਚ ਪੰਜਾਬ ਦੇ ਸਾਬਕਾ ਡੀਜੀਪੀ ਸਮੇਤ ਕਈ ਆਲਾ ਅਫਸਰਾਂ ਦਾ ਨਾਮ ਲਿਆ ਗਿਆ। ਇਸ ਮਾਮਲੇ ਦੀ ਜਾਂਚ ਲਈ ਮਨੁੱਖੀ ਅਧਿਕਾਰ ਜਥੇਬੰਦੀਆਂ ਨੇ ਆਵਾਜ਼ ਬੁਲੰਦ ਕੀਤੀ ਹੈ। ਪੰਜਾਬ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਨੇ ਵੀ ਪੁਲਿਸ ਦੇ ਆਲਾ ਅਫਸਰਾਂ ਦੇ ਕਿਰਦਾਰ ਦੇ ਜਾਂਚ ਦੀ ਮੰਗ ਕੀਤੀ ਹੈ।
ਇਹ ਪਿੰਕੀ ਜਿਹੜਾ ਹੈ, ਇਹਨੇ ਗੱਲ ਕਹੀ ਹੈ ਕਿ ਪੰਜਾਹ ਬੰਦਿਆਂ ਦਾ ਤੇ ਕਤਲ ਮੈਂ ਦੇਖਿਆ ਹੈ ਔਰ ਉਹ ਪੰਜ ਪਰਸੈਂਟ ਵੀ ਨਹੀਂ ਪੂਰਾ ਜਿੰਨੇ ਕਤਲ ਹੋਏ ਨੇ ਇੱਥੇ। This matter, if this government ਇਹ ਤੇ ਐਕਸ਼ਨ, ਇਹਦੇ ਇਨਕੁਆਇਰੀ ਨਹੀਂ ਬਿਠਾਏਗੀ, ਇਨਕਲੂਡਿੰਗ ਅਪ ਟੂ ਸੈਣੀ, ਇਹ ਸੈਣੀ ਕਰਦਾ ਸੀ ਸਭ ਕੁਝ ਔਰ ਇਹ ਸਾਰੇ ਸੈਣੀ ਦੇ ਟੋਟਲ ਸੇ ਜਿਹੜੇ ਇਹ ਸੀ, ਗਰੇਵਾਲ ਸੀ, ਕਮਲਜੀਤ ਸਿੰਘ ਸੀ, ਉਹ ਪਟਿਆਲੇ ਦਾ ਪੰਡਿਤ ਜੀ, ਕੀ ਨਾਮ ਸੀ ਉਹਦਾ, ਅ, ਸ਼ਿਵ ਸ਼ਾ ਸ਼ਿਵ ਸ਼ਰਮਾ, ਇਹਨਾਂ ਨੇ ਸਭ, they were the instruments of this assassination and we want this to be checked.